ਉਸ ਨਾਲ ਕਈਆਂ ਦੀ ਅੱਖਾਂ 'ਚ ਜਲਨ ਹੋਈ ਆ, ਕਈਆਂ ਨੂੰ ਕਾਫੀ ਤਕਲੀਫ ਹੋਈ ਤੇ ਉਹ ਜਾ ਕੇ ਹਸਪੀਟਲ 'ਚ ਦਾਖਲ ਹੋਏ ਤੇ ਜਿਹਦੇ ਵੱਲੋਂ ਐਫ ਆਈ ਆਰ ਕਿਉਂ ਦਰਜ ਕਰਵਾਈ ਗਈ ਹੈ, ਜਿਹਦਾ ਅੱਜ ਇਹ 9x ਸਟਾਈਲ ਨੂੰ ਸੀਲ ਕਰ ਦਿੱਤਾ ਗਿਆ। ਇੱਥੇ ਨੋਟਿਸ ਵੀ ਲੱਗਿਆ ਹੋਇਆ। ਆਪਾਂ ਗੰਜੇਪਨ ਨੂੰ ਦੂਰ ਕਰਨ ਵਾਸਤੇ ਬਈ ਬਾਲ ਆ ਜਾਣਗੇ ਲਾਇਆ ਗਿਆ ਸੀ, ਉੱਥੇ ਕਾਫੀ 50-60 ਲੋਕਾਂ ਦੇ ਅੱਖਾਂ 'ਚ ਜਲਨ ਹੋਈ, ਜਿੱਥੋਂ ਉੱਤੇ ਬੋਰਡ ਵੀ ਲਾਇਆ ਹੋਇਆ ਸੀ ਵੀ ਕੋਈ ਸ਼ਰਤਾਂ ਲਿਖੀਆਂ ਹੋਈਆਂ ਸੀ ਬਈ ਜਿਹਨੂੰ ਅਲਰਜੀ ਹੈ ਬਈ ਉਹ ਨਾ ਲਵਾਏ, ਜਾਂ ਹੋਰ ਕੋਈ ਬੋਰਡ ਤੇ ਵੀ ਸ਼ਰਤਾਂ ਲੱਗੀਆਂ ਹੋਈਆਂ ਸੀ।
ਹੂੰ ਹੂੰ।
ਤੇ ਉਹ ਪੜ੍ਹਿਆ ਜੀ ਤੁਸੀਂ ਹਾਂਜੀ।
ਹਾਂਜੀ ਪੜ੍ਹਿਆ ਸੀ। ਉਹ ਤੇ ਕੁਛ ਇਹਨਾਂ ਦੀ ਰਿਕੁਆਇਰਮੈਂਟ ਹੈਗੀ ਹੈ ਵੀ ਆਹ ਸ਼ਰਤਾਂ ਤੁਸੀਂ ਫੋਲੋ ਕਰੋ ਦਵਾਈ ਲਵਾਉਣ ਤੋਂ ਬਾਅਦ।
ਅੱਛਾ ਜੀ।
ਤੇ ਕਈ ਹੁੰਦਾ ਜਿੱਦਾਂ ਤੇਲ ਨੂੰ ਹੱਥ ਲਾ ਲਿਆ ਉਸੇ ਟਾਈਮ ਦਵਾਈ ਲਵਾਈ ਆ ਕਿਉਂਕਿ ਦਵਾਈ ਹੈਗੀ ਤੇਜ਼ ਜੇ ਤਾਂ ਭੁਲੇਖੇ ਨਾਲ ਅੱਖਾਂ ਨੂੰ ਹੱਥ ਲੱਗ
ਹਾਂਜੀ ਹਾਂਜੀ
ਚੈਕਿੰਗ ਕਰਾਂਗੇ ਜੋ ਪ੍ਰੋਡਕਟ ਉਹ ਲਗਾਉਂਦੇ ਆ ਉਹ ਉਹਦੇ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ ਕਿਹੜੀ ਕੰਪਨੀ ਤੋਂ ਬਣਾਇਆ ਗਿਆ ਹੈ, ਉਹ ਸਾਰਾ ਕੁਝ ਦੇਖਿਆ ਜਾਊਗਾ ਉਸ ਹਿਸਾਬ ਨਾਲ ਜੋ ਬਣਦੀ ਕਾਰਵਾਈ ਹੋਊਗੀ ਉਹ।
ਗਿਆ ਦਵਾਈ।
ਨਮਸਕਾਰ Punjab Live 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ। ਖੰਨਾ ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Punjab Live 18 ਨਿਊਜ਼ ਦੀ ਟੀਮ ਇੱਥੇ ਪਹੁੰਚੀ ਹੈ, ਜਿੱਥੋਂ ਤੁਸੀਂ ਦੇਖੋਗੇ 9x0 ਸਟਾਈਲ ਇਹ ਆ ਸੀਲ ਕਰ ਦਿੱਤਾ ਗਿਆ। ਅਸੀਂ ਆ ਆ ਵੀ ਦਿਖਾਵਾਂਗੇ। ਸੰਗਰੂਰ ਵਿੱਚ ਤੁਸੀਂ ਦੇਖੋਗੇ ਇਹਨਾਂ ਵੱਲੋਂ ਕੈਂਪ ਲਾਇਆ ਗਿਆ ਸੀ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਅੱਖਾਂ 'ਚ ਜਲਨ ਹੋਈ ਕਿ ਜਿੱਥੇ ਕਿ ਉਹ ਹਸਪੀਟਲ 'ਚ ਦਾਖਲ ਹੋਏ ਤੇ ਉਹਨਾਂ ਦੀ ਦ- ਦਵਾਈ ਪਾ ਕੇ ਕੁਛ ਨੂੰ ਆਰਾਮ ਆ ਗਿਆ, ਕੁਛ ਦੇ ਅੱਖਾਂ 'ਚ ਅਜੇ ਵੀ ਜਲਨ ਹੋ ਰਹੀ ਹੈ। ਸੰਗਰੂਰ ਵਿੱਚੋਂ ਜਿਹੜੇ ਗੰਜੇਪਨ ਦੀ ਕੈਂਪ ਲਾਇਆ ਗਿਆ ਸੀ ਕਿ ਤੁਹਾਡੇ ਵਾਲ ਆ ਜਾਣਗੇ ਬਹੁਤ ਛੇਤੀ, ਜਿਹੜਾ ਸਿਰ ਨੂੰ ਜਿਹੜਾ ਗੰਜੇਪਨ ਦੇ ਉਸ ਨਾਲ ਕਈਆਂ ਦੀ ਅੱਖਾਂ 'ਚ ਜਲਨ ਹੋਈ ਆ, ਕਈਆਂ ਨੂੰ ਕਾਫੀ ਤਕਲੀਫ ਹੋਈ ਤੇ ਉਹ ਜਾ ਕੇ ਹਸਪੀਟਲ 'ਚ ਦਾਖਲ ਹੋਏ ਤੇ ਜਿਹਦੇ ਵੱਲੋਂ ਐਫ ਆਈ ਆਰ ਕਿੰਨੀ ਦਰਜ ਕਰਵਾਈ ਗਈ ਹੈ, ਜਿਹਦਾ ਅੱਜ ਇਹ 9x ਸਟਾਈਲ ਨੂੰ ਸੀਲ ਕਰ ਦਿੱਤਾ ਗਿਆ। ਇੱਥੇ ਨੋਟਿਸ ਵੀ ਲੱਗਿਆ ਹੋਇਆ। ਆਪਾਂ Punjab Live 18 ਨਿਊਜ਼ ਦੀ ਟੀਮ ਪਹੁੰਚੀ ਹੈ ਜੀ.ਟੀ.ਬੀ.ਮਾਰਕੀਟ ਖੰਨੇ, ਜਿੱਥੇ ਤੁਸੀਂ ਦੇਖੋਗੇ ਕਿ 9x ਸਟਾਈਲ ਵੱਲੋਂ ਜਿਹੜਾ ਸੰਗਰੂਰ ਜਿਨ੍ਹਾਂ ਵੱਲੋਂ ਇੱਕ ਕੈਂਪ ਲਾਇਆ ਗਿਆ ਸੀ, ਜਿੱਥੇ ਇੱਕ ਗੰਜੇਪਨ ਨੂੰ ਦੂਰ ਕਰਨ ਵਾਸਤੇ ਬਈ ਬਾਲ ਆ ਜਾਣਗੇ ਲਾਇਆ ਗਿਆ ਸੀ, ਉੱਥੇ ਕਾਫੀ 50-60 ਲੋਕਾਂ ਦੇ ਅੱਖਾਂ 'ਚ ਜਲਨ ਹੋਈ, ਜਿੱਥੋਂ ਕਿ ਆ ਇਹ 9x ਸਟਾਈਲ ਨੂੰ ਸੀਲ ਕਰ ਦਿੱਤਾ ਗਿਆ। ਇੱਥੇ ਤੁਸੀਂ ਦੇਖੋਗੇ ਸਾਡੇ ਪਿੱਛੇ ਕਿੰਨੀ ਭੀੜ ਹੈ, ਜਿਹੜੀ ਕਿ ਅਜੇ ਵੀ ਇੱਥੇ ਦਵਾਈ ਲਵਾਉਣ ਆਏ ਸੀ ਬਾਲਾਂ ਨੂੰ। ਆਪਾਂ ਉਹਨਾਂ ਨਾਲ ਗੱਲ ਕਰਨੇ ਆ। ਹਾਂਜੀ, ਕੀ ਨਾਂ ਹੈ?
मेरा नाम नरेंद्र गर्ग है जी।
ਤੁਸੀਂ ਦਵਾਈ ਲਵਾਉਣ ਆਏ ਸੀ?
हाँ जी, हाँ जी हाँ जी टोहाना से आए थे।
ਕਿਹੜੀ ਜਗ੍ਹਾ ਤੋਂ? ਟੋਹਾਣਾ ਤੋਂ ਪਹਿਲੀ ਵਾਰ ਲਵਾਉਣ ਆਏ ਹੋ?
ना, दूजी बार आए जी।
ਅੱਛਾ, ਤੇ ਫਰਕ ਨਜ਼ਰ ਆਇਆ ਕੁਛ?
हम्म हाँ, फर्क आ रहा है थोड़ा थोड़ा।
ਹਾਂਜੀ, ਤੇ ਕੀ ਫਰਕ ਨਜ਼ਰ ਆਇਆ? ਤੁਹਾਡੇ ਵੀ ਅੱਖਾਂ 'ਚ ਜਲਨ ਹੋਈ ਸੀ ਜਾਂ ਕੁਛ?
नहीं, आंखों में कोई जलन नहीं हुई किसी प्रकार से।
ਅੱਛਾ ਜੀ, ਕੋਈ ਤੇਲ ਤੂਲ ਵੀ ਲੱਗੇ ਸੀ ਤੁਸੀਂ ਇਹਨਾਂ ਤੋਂ?
हाँ, तेल लिया था।
ਕਿੰਨੇ ਸ਼ੀਸ਼ੀ?
तेल और शैम्पू लिया है
तेल और शैम्पू लिया था।
ਅੱਛਾ ਜੀ।
हम्म
ਤੇ ਹੁਣ ਕਿੰਨੇ ਦਿਨਾਂ ਬਾਅਦ ਦੁਬਾਰਾ ਲਵਾਉਣ ਆਏ ਹੋ?
अभी बारह दिन हो गए जी करीब।
ਠੀਕ ਹੈ ਜੀ।
हम्म
ਹਾਂਜੀ, ਤੁਸੀਂ ਵੀ ਲਵਾਉਣ ਆਏ? ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
हाँ जी हाँ जी टोहाने तो जी आए ਅਸੀਂ।
ਟੋਹਾਣੇ ਤੋਂ?
हाँ जी।
ਤੇ ਕਿੰਨੀ ਵਾਰ ਤੁਸੀਂ ਲਵਾਉਣ ਆਏ ਹੋ?
तीसरी बार आए हैं जी।
ਤੀਸਰੀ ਵਾਰ ਤੁਹਾਨੂੰ ਫਰਕ ਨਜ਼ਰ ਆਇਆ?
हाँ बिल्कुल आए जी।
ਅੱਛਾ ਜੀ।
रुंग जे मतलब कि थोड़े थोड़े रूम से अ, मतलब या बिल्कुल साफ था पहले बिल्कुल है
बाला लगे बिल्कुल साफ है जी अभी।
ਅੱਛਾ ਜੀ।
हाँ जी, ते अगला कोई तेल और शैम्पू के लिए कंपेल नहीं करता कि लेना है ना लेना वो अपनी मन मर्जी है।
ਤੇ ਅੱਛਾ ਆਪਣੀ ਮਰਜ਼ੀ ਸੇ ਲੈ ਅੱਛਾ ਜੀ।
जो एक बार लेके जाओ तेल और शैम्पू, वो ये नहीं कि कई मतलब कि कम से कम महीना डेढ़ डेढ़ दो भी ना चलता है।
ਅੱਛਾ ਜੀ।
हाँ, अगला कोई किसी को कंपेल नहीं करता।
ਤੇ ਤੁਹਾਡੇ ਵੀ ਕੋਈ ਅੱਖਾਂ 'ਚ ਜਲਨ ਹੋਈ ਜਾਂ ਕੁਛ?
नहीं आ, सा, उन कोई दिक्कत नहीं हुई ਸਾਡੇ।
ਅੱਛਾ ਜੀ। ਹਾਂਜੀ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਟੋਹਾਣਾ ਤੋਂ ਹੀ ਆਏ ਜੀ।
ਅੱਛਾ ਜੀ ਤੁਸੀਂ ਪਹਿਲੀ ਵਾਰ ਆਏ ਹੋ?
ਨਹੀਂ, ਤੀਜੀ ਵਾਰ ਜੀ।
ਅੱਛਾ।
ਇਕੱਠੇ ਆਏ ਜੀ, ਨਾਲ ਹੀ ਆਏ ਸੀ ਪਹਿਲੇ ਹਾਂ, ਠੀਕ ਲੱਗੇ ਜੀ, ਬਿਲਕੁਲ ਜੀ।
ਤੁਹਾਨੂੰ ਠੀਕ ਲੱਗੀ ਦਵਾਈ?
ਬਿਲਕੁਲ ਕੋਈ ਸਾਈਡ ਇਫੈਕਟ ਨਹੀਂ।
ਸਾਨੂੰ ਫਰਕ ਪੜੇ ਤਾਂ ਹੀ ਕਰਕੇ ਆਏ ਹੈ ਨਾ ਜੀ ਜੇ ਸਾਨੂੰ ਫਰਕ ਕੋਈ ਫਰਕ ਲੱਗੇ ਤਾਂ ਹੀ ਆਏ ਆ ਹਾਂਜੀ।
ਹਾਂਜੀ। ਅੱਛਾ ਜੀ ਅਸੀਂ ਹੋਰ ਨਾਲ ਵੀ ਗੱਲ ਕਰਨੇ ਆ ਆ ਜਾ। ਹਾਂਜੀ, ਕੀ ਨਾਂ ਹੈ?
ਆਪਣਾ ਨਾਮ ਹੈਗਾ ਸ- ਰਣਜੀਤ ਸਿੰਘ।
ਤੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਬੰਗਿਆਂ ਤੋਂ ਆਏ ਆ।
ਦਵਾਈ ਲਵਾਉਣ ਆਏ ਸੀਗੇ?
ਦਵਾਈ ਲਵਾਉਣ ਆਏ ਸੀ, ਹਾਂ।
ਕਿੰਨੀ ਵਾਰ?
ਅੱਜ ਦੂਜੀ ਵਾਰ ਆਏ ਸੀ ਪਿਛਲੇ ਮੰਗਲਵਾਰ ਲਵਾਈ ਸੀ।
ਅੱਛਾ ਜੀ ਤੇ ਕਿੰਨਾ ਕਿੰਨਾ ਕੁ ਫਰਕ ਨਜ਼ਰ ਆਇਆ ਤੁਹਾਨੂੰ?
ਤੇ ਐਸੇ ਟਾਈਮ ਆਏ ਸੀ। ਜਿੱਦਾਂ ਮੇਰੇ ਸਿਰ 'ਚ ਅਹ, ਵਾਲਾਂ 'ਚ ਕਾਫੀ ਡੈਮ ਡੈਂਡਰਫ ਸੀ ਤੇ ਅੱਗੇ ਨਾਲੋਂ ਕਾਫੀ ਫਰਕ ਆ।
ਹਾਂਜੀ ਤੇ ਕੋਈ ਅੱਖਾਂ 'ਚ ਜਲਨ ਜੁਲਨ ਜਾਂ ਕੁਛ?
ਅੱਖਾਂ 'ਚ ਜਲਨ ਤਾਂ ਨਹੀਂ ਹੋਈ, ਜਿੱਦਾਂ ਇਸ ਲਵਾਈ ਸੀ ਆਪਾਂ ਥੋੜ੍ਹਾ ਜਿਹਾ ਸਿਰ ਦਾ ਜਿੱਦਾਂ ਭਾਰਾ ਰਿਹਾ ਦੋ ਕੁ ਤਿੰਨ ਦਿਨ।
ਅੱਛਾ, ਫਿੰਸੀਆ ਜੀ ਹੋ ਗਈ ਹੈ ਯਾਨੀ ਲਾਲ ਲਾਲ ਜੀ ਆ ਖਾਜ ਜੀ ਹੁੰਦੀ ਰਹੀ।
ਹਾਂ ਫੈਂਸੀਆਂ ਹੋਈਆਂ ਹੋ ਗਈਆਂ ਸੀ। ਤੇ ਚੌਥੇ ਪੰਜਵੇਂ ਦਿਨ ਜਾ ਕੇ ਠੀਕ ਹੋ ਗਿਆ ਸੀ।
ਅੱਛਾ ਜੀ, ਤੇਲ ਵੀ ਲੈ ਕੇ ਗਏ ਸੀ ਕੋਈ?
ਤੇਲ ਵੀ ਲੈ ਗਏ।
ਤੇਲ ਦੀ ਕਿੰਨੀ ਸ਼ੀਸ਼ੀ?
ਤੇਲ ਦੀ ਕੋਈ ਇੱਕ ਤੇਲ ਲਿਆ ਸੀ ਤੇ ਇੱਕ ਸ਼ੈਂਪੂ ਲਿਆ ਸੀ।
ਹਾਂਜੀ।
ਤੇ ਮੈਨੂੰ ਲੱਗਦਾ ਉਹ ਸੀ 1400 ਦਾ ਕੁਛ।
ਅੱਛਾ ਜੀ।
ਹਾਂਜੀ।
ਤੇ ਇਹ ਕਿੰਨੇ ਕਿੰਨੀ ਦੇਰ ਤੇ ਚੱਲਦਾ ਤੇਲ, ਕਿੰਨੀ ਵਾਰ ਲਾਣਾ ਯਾਨੀ ਕਿ ਜਿਹੜਾ ਦਿੰਦੇ ਆ?
ਇਹ ਕਹਿੰਦੇ ਸੀ ਜੋ ਦਵਾਈ ਲਵਾਉਣ ਤੋਂ ਬਾਅਦ ਤੁਸੀਂ 4 ਦਿਨ ਲਗਾਤਾਰ ਤੇਲ ਲਾਉਣਾ।
ਅੱਛਾ ਜੀ।
ਤੇ ਸਿਰ ਨੂੰ ਸ਼ੈਂਪੂ ਨਹੀਂ ਲਾਉਣਾ ਤੇ ਪਾਣੀ ਨਾਲ ਧੋ ਸਕਦੇ ਆ, ਪਰ ਸ਼ੈਂਪੂ ਪੰਜਵੇਂ ਦਿਨ ਜਾ ਕੇ ਲਾਉਣਾ।
ਅੱਛਾ ਜੀ ਜਿਵੇਂ ਅਸੀਂ ਦੇਖਿਆ ਉੱਤੇ ਬੋਰਡ ਵੀ ਲਾਇਆ ਹੋਇਆ ਸੀ ਵੀ ਕੋਈ ਸ਼ਰਤਾਂ ਲਿਖੀਆਂ ਹੋਈਆਂ ਸੀ ਵੀ ਜਿਹਨੂੰ ਅਲਰਜੀ ਹੈ ਵੀ ਉਹ ਨਾ ਲਵਾਏ, ਜਾਂ ਹੋਰ ਕੋਈ ਬੋਰਡ ਤੇ ਵੀ ਸ਼ਰਤਾਂ ਲੱਗੀਆਂ ਹੋਈਆਂ ਸੀ।
ਹੂੰ ਹੂੰ।
ਤੇ ਉਹ ਪੜ੍ਹਿਆ ਜੀ ਤੁਸੀਂ?
ਹਾਂਜੀ, ਪੜ੍ਹਿਆ ਸੀ।
ਹਾਂਜੀ।
ਉਹ ਤੇ ਕੁਛ ਇਹਨਾਂ ਦੀ ਰਿਕੁਆਇਰਮੈਂਟ ਹੈਗੀ ਹੈ ਵੀ ਆਹ ਸ਼ਰਤਾਂ ਤੁਸੀਂ ਫੋਲੋ ਕਰੋ ਦਵਾਈ ਲਵਾਉਣ ਤੋਂ ਬਾਅਦ।
ਅੱਛਾ ਜੀ।
ਤੇ ਕਈ ਹੁੰਦਾ ਜਿੱਦਾਂ ਤੇਲ ਨੂੰ ਹੱਥ ਲਾ ਲਿਆ, ਉਸੇ ਟਾਈਮ ਦਵਾਈ ਲਵਾਈ ਆ ਕਿਉਂਕਿ ਦਵਾਈ ਹੈਗੀ ਤੇਜ਼ ਜੇ ਤਾਂ ਭੁਲੇਖੇ ਨਾਲ ਤਾਂ ਅੱਖਾਂ ਨੂੰ ਹੱਥ ਲੱਗ ਗਿਆ ਦਵਾਈ ਵਾਲਾ ਤੁਹਾਡੇ ਅੱਖਾਂ 'ਚ ਜਲਨ ਉਹਦੇ ਹੋਣ ਲੱਗ ਪੈਣੀ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਇਸ ਚੀਜ਼ ਦਾ ਬੰਦੇ ਨੂੰ ਅਵੇਅਰਨੈਸ ਹੋਣੀ ਚਾਹੀਦੀ ਆ ਵੀ ਅਸੀਂ ਜੇ ਦਵਾਈ ਲਵਾਈ ਹੱਥ ਨਾ ਲਾਈਏ, ਉਹ ਹੱਥ ਅੱਖਾਂ ਤੇ ਨਾ ਲਾਈਏ।
ਅੱਛਾ ਜੀ ਨਹੀਂ, ਜਿਵੇਂ ਸੰਗਰੂਰ ਲਾਈ ਹੋਣੀ ਹੈ ਦਵਾਈ ਜਿਨ੍ਹਾਂ ਤੇ ਵੀ ਲਾਈ ਹੈ ਉਹਨਾਂ ਨੂੰ ਵੀ ਤਾਂ ਦੱਸਿਆ ਹੀ ਹੋਣਾ।
ਹੂੰ ਹੂੰ ਹਾਂ, ਇਹ ਨਹੀਂ ਪਤਾ ਇਹਦੇ ਬਾਰੇ ਆਪਾਂ ਨੂੰ।
ਹਾਂਜੀ ਹਾਂਜੀ।
ਉਦੋਂ ਸੁਣਿਆ ਸੀ ਇਹਨਾਂ ਦਾ ਕੈਂਪ ਆ ਸੰਗਰੂਰ।
ਹਾਂਜੀ।
ਤੇ ਪਰ ਇਹ ਨਹੀਂ ਸੀ ਪਤਾ ਵੀ ਉੱਥੇ ਆਹ ਕੰਮ ਹੋਇਆ ਆ ਇਹਦੇ ਬਾਰੇ ਮੈਂ ਸੁਣਿਆ ਨਹੀਂ, ਤੇ ਇੱਥੇ ਆ ਕੇ ਪਤਾ ਲੱਗਾ ਵੀ ਉੱਥੇ ਦਵਾਈ ਰਿਐਕਸ਼ਨ ਕਰ ਗਈ ਕਈਆਂ ਨੂੰ ਤੇ ਅੱਖਾਂ ਲਾਲ ਹੋ ਗਈਆਂ, ਹਸਪੀਟਲ ਵੀ ਜਾਣਾ ਪਿਆ।
ਹੂੰ ਅੱਛਾ ਤੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੀ ਤਰਫੋਂ?
ਆਪਾਂ ਤਾਂ ਇਹੀ ਮੈਸੇਜ ਦੇਵਾਂਗੇ, ਪਹਿਲਾਂ ਤੁਸੀਂ ਆਪ ਇਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੈ ਪਹਿਲਾਂ ਉਹ ਪੜ੍ਹੋ ਉਹਦੇ ਹਿਸਾਬ ਨਾਲ ਜੇ ਤੁਹਾਨੂੰ ਦਵਾਈ ਸ਼ੂਟ ਕਰਦੀ ਹੈ ਫੇਰ ਲਵਾਓ, ਅਦਰਵਾਈਜ਼ ਨਾ ਲਵਾਓ।
ਠੀਕ ਹੈ ਜੀ।
ਠੀਕ ਹੈ ਜੀ।
ਮੈਂ ਡਾਕਟਰ ਰਮਨ Khanna ਹੈ district Ayurvedic officer cum drug inspector
sir ਇਹ ਡਿਪਾਰਟਮੈਂਟ ਵੱਲੋਂ ਸੀਲ ਕੀਤਾ ਗਿਆ ਹੈ।
ਇਹ ਡਿਪਾਰ ਇਹ ਕੱਲ ਸ਼ਾਮ ਨੂੰ 6 ਵਜੇ ਮੈਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਦਾ ਕਾਲ ਆਈ ਸੀਗੀ ਕਿ ਇਸ ਤਰ੍ਹਾਂ ਸੰਗਰੂਰ ਦੇ ਵਿੱਚ ਇਹ ਕੈਂਪ ਲਗਾ ਕੇ ਆਏ ਨੇ ਜਿਹਦੇ 'ਚ ਗੰਜੇਪਣ ਦਾ ਇਲਾਜ ਕਰਦੇ ਸੀ। ਉੱਥੇ ਜਿਨ੍ਹਾਂ ਦੇ ਦਵਾਈ ਲਗਾਈ ਗਈ ਸੀਗੀ 60-70 ਮਰੀਜ਼ ਸਿਵਲ ਹਸਪੀਟਲ ਸੰਗਰੂਰ ਖਾਰਿਸ਼ ਨਾਲ, ਐਲਰਜੀ ਦੇ ਰਿਐਕਸ਼ਨ ਨਾਲ, ਸੋਜਾ, ਮੂੰਹ ਦੇ ਸੋਜੇ ਨਾਲ ਉੱਥੇ ਪਹੁੰਚੇ ਨੇ, ਜਿਹਦੇ ਕਰਕੇ ਜਿਹਦਾ ਕਿ ਮਾਣਯੋਗ ਸਿਹਤ ਮੰਤਰੀ ਜੀ ਨੇ ਗੰਭੀਰ ਨੋਟਿਸ ਲਿਆ। ਉਹ ਨੋਟਿਸ ਲੈਣ ਕਰਕੇ ਉਹਨਾਂ ਵੱਲੋਂ ਫਿਰ ਸਿਵਲ ਸਰਜਨ ਸਾਹਿਬ ਨੂੰ ਮੈਸੇਜ ਆਇਆ, ਉਹਨਾਂ ਨੇ ਇੱਥੇ ਜ਼ੋਨਲ ਲਾਇਸੈਂਸਿੰਗ ਅਥਾਰਟੀ ਨੂੰ ਕਿਹਾ ਕਿ ਕਾਰਵਾਈ ਕੀਤੀ ਜਾਵੇ। ਪਰ ਕਿਉਂਕਿ ਜਿਹੜਾ ਇਹ ਪ੍ਰੋਡਕਟ ਲਗਾ ਰਹੇ ਸੀ ਉਹ ਆਯੁਰਵੈਦਿਕ ਪ੍ਰੋਡਕਟ ਸੀ, ਇਸ ਲਈ ਉਹਨਾਂ ਨੇ ਮੈਨੂੰ ਸ਼ਾਮ ਨੂੰ 6 ਵਜੇ ਕਾਲ ਕੀਤੀ ਕਿ ਇਹ ਆਯੁਰਵੈਦਿਕ ਪ੍ਰੋਡਕਟ ਹੈ, ਤੁਸੀਂ ਇਹਦੇ ਖਿਲਾਫ ਕਾਰਵਾਈ ਤੁਹਾਡੇ ਵੱਲੋਂ ਬਣਦੀ ਹੈ। ਤੇ ਸ਼ਾਮ ਨੂੰ 7 ਵਜੇ ਮੈਂ ਆਪਣੀ ਟੀਮ ਨਾਲ ਇੱਥੇ ਆਇਆ ਸੀਗਾ, ਉਦੋਂ ਇਹ ਬੰਦ ਸੀ, ਕਿਉਂਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਮੰਗਲਵਾਰ, ਵੀਰਵਾਰ ਔਰ ਸ਼ਨੀਵਾਰ ਇੱਥੇ ਦਵਾਈ ਲਗਾਉਂਦੇ ਨੇ। ਫਿਰ ਅਸੀਂ ਡਿਸਾਈਡ ਕੀਤਾ ਕਿ ਸਵੇਰੇ ਇੱਕ ਵਾਰ ਦੁਬਾਰਾ ਆਇਆ ਜਾਏਗਾ। 10 ਵਜੇ ਅਸੀਂ ਇੱਥੇ ਆਏ ਸੀਗੇ ਤੇ ਇਹ ਅ, ਬੰਦ ਪਿਆ ਸੀ, ਥਰਡ ਫਲੋਰ ਔਰ ਫੋਰਥ ਫਲੋਰ ਦੋਨੋਂ ਪਏ ਸੀ, ਬੰਦ ਪਏ ਸੀ। ਅਸੀਂ ਉਹਨਾਂ ਨੂੰ ਸੀਲ ਕਰਕੇ ਜਾ ਰਹੇ ਹਾਂ। ਅਸੀਂ ਉਹਦੇ 'ਚ ਇਹ ਲਿਖਿਆ ਹੈ ਕਿ ਤੁਸੀਂ ਜਦੋਂ ਆਓ ਸਾਨੂੰ ਕੰਟੈਕਟ ਕਰੋ, ਫੋਨ ਨੰਬਰ ਉੱਥੇ ਲਿਖਿਆ ਹੋਇਆ ਹੈ। ਅਸੀਂ ਇੱਥੇ ਚੈੱਕਅਪ ਚੈਕਿੰਗ ਕਰਾਂਗੇ, ਜੋ ਪ੍ਰੋਡਕਟ ਉਹ ਲਗਾਉਂਦੇ ਆ ਉਹ ਉਹਦੇ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ, ਕਿਹੜੀ ਕੰਪਨੀ ਤੋਂ ਬਣਾਇਆ ਗਿਆ ਹੈ, ਉਹ ਸਾਰਾ ਕੁਝ ਦੇਖਿਆ ਜਾਊਗਾ, ਉਸ ਹਿਸਾਬ ਨਾਲ ਜੋ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਸੀਲ ਕਦ ਤੱਕ ਖੁੱਲ ਜਾਏਗੀ ਜੀ ਇਹਨਾਂ ਦੀ?
ਜਦੋਂ ਉਹ ਆ ਕੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੋਣਗੇ ਉਸ ਤੋਂ ਬਾਅਦ।
ਸਰ ਉਹ ਤੇ ਅੰਦਰ ਐਫ I R ਵੀ ਦਰਜ ਹੋਈ ਹੋਈ ਉਹਨਾਂ ਤੇ
ਐਫ ਆਈ ਆਰ ਵੀ ਦਰਜ ਹੋਈ ਹੈ ਉੱਥੇ ਸੰਗਰੂਰ। ਹਾਂਜੀ।
ਕਿੰਨੇ ਬੰਦੇ ਦਾ ਪਤਾ ਕੁਛ ਕਿੰਨੇ ਬੰਦੇ ਦੇ?
ਦੋ ਬੰਦੇ ਸੀਗੇ ਜੀ, ਦੋ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਇੱਕ ਤਾਂ ਅਮਨ ਹੈ ਜਿਹੜਾ ਇੱਥੇ ਹੈ ਔਰ ਇੱਕ ਜਿਹਨੇ ਉੱਥੇ ਆਰਗੇਨਾਈਜ਼ ਕਰਵਾਇਆ ਸੀਗਾ, ਉਹ ਦੋਨਾਂ ਦੇ ਖਿਲਾਫ।
ਠੀਕ ਹੈ ਸਰ।